ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਮੀਂਹ ਪੈਣ ਤੋਂ ਬਾਅਦ ਥੋੜ੍ਹਾ ਜਿਹਾ ਮੌਸਮ ਖੁੱਲ੍ਹਿਆ ਜੀ ਤੇ ਸਪਰੇਹਾਂ ਦਾ ਦੌਰ ਚੱਲ ਪਿਆ ਜੀ। ਉਹ ਮਗਰ ਲੱਗੇ ਹੋਏ ਜੀ ਪੰਪ ਲੈ ਕੇ ਅਮਨੇ ਰਾਹੀਂ ਪਿੱਛੇ ਸਪਰੇਅ ਕਰਾਉਣ। ਤੇ ਚਲੋ ਇੰਨਾ ਕੁ ਟਾਈਮ ਮਹਾਰਾਜ ਨੇ ਦੇ ਦਿੱਤਾ ਵੀ ਸਪਰੇਆਂ ਸੁਪਰੇਆਂ ਹੋ ਜਾਣ, ਜੀਰੀ ਵੱਢਣ ਦਾ ਵੀ ਟਾਈਮ ਦੇ ਦੇਵੇ, ਥੋੜ੍ਹਾ ਜਿਹਾ ਅਟਕ ਜਾਵੇ।
ਇੰਨੀ ਗਰਮੀ ਤੇ ਪਾਣੀ ਚ ਭਿੱਜ ਕੇ ਆਏ ਹੋ।
ਪਹਿਲਾਂ ਬੁਲਾ ਇੱਧਰ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗਿੱਲੇ ਕਾਹਤੇ ਹੋਏ ਤੁਸੀਂ?
ਬਨੈਣ ਥੱਲੇ ਇਹਦੇ ਨਾਲ ਤੇ ਵੱਧ ਗਿੱਲੀ ਆ।
ਪਾਣੀ ਪਾਇਆ ਹੈ ਪੈਪ ਨਾਲ ਥੱਲੇ।
ਰੱਬ ਨੂੰ ਜਾਣ ਦੇਣੀ, ਰੱਬ ਨੂੰ।
ਹੈਂ?
ਠੀਕ ਹੈ ਨਾ?
ਤੁਹਾਨੂੰ ਇੰਨੀ
ਭੱਜ ਭੱਜ ਕੇ, ਦੌੜ ਦੌੜ ਕੇ ਪੂਰਾ ਸਾਹ ਚੜਾਇਆ ਆਪਣੇ ਆਪ ਨੂੰ, ਤਾਂ ਪਸੀਨਾ ਆਇਆ, ਐ ਨਹੀਂ ਆਇਆ ਹੈਗਾ।
ਇੰਨੀ ਗਰਮੀ ਆਉਣ ਲੱਗ ਗਈ ਤੁਹਾਨੂੰ?
ਯਾਰ, ਜਦ ਜ਼ੋਰ ਲੱਗਦਾ ਸਰੀਰ ਦਾ, ਫਿਰ ਆਉਣੀ। ਮੈਂ ਨਿੰਮ ਦੀ ਦਾਤਣ ਕਰਕੇ ਉਹਦੇ ਮੈਨੂੰ ਲੱਗਦਾ ਖੰਭ ਜੇ ਵਾਲ ਜੇ ਵਿੱਚੇ ਫਸੇ ਵੇ ਹੋਣੇ, ਮੈਨੂੰ ਲੱਗਦਾ ਦਾੜ੍ਹੀ ਚ ਬਣ ਜਾ।
ਹਾਂ, ਫਸੇ ਹੋਣੇ ਤੁਹਾਡੇ।
ਹਾਂ।
ਲੋ, ਝਾੜ।
ਹੋ ਗਈ ਸਾਫ਼?
ਹਾਂ, ਹਾਂ, ਹਾਂ। ਤੇ ਸੱਚੀ ਤੁਹਾਨੂੰ ਤਾਂ ਬਹੁਤ ਗਰਮੀ ਆਉਣ ਲੱਗ ਗਈ।
ਆ ਵਿੱਚੇ ਫੋਨ ਆਉਣ ਲੱਗ ਗਿਆ ਉਧਰ, ਉਹ ਉਧਰ ਤੇ ਵੀ ਬੁਲਾਇਆ ਵਾ ਯਾਰ ਉਹਨਾਂ ਨੇ।
ਨਹੀਂ, ਬਾਈ ਹੋਣੀ ਚਲੇ ਗਏ।
ਬਾਈ ਨਹੀਂ ਚਲੇ ਗਏ, ਕਿੱਥੇ?
ਹਾਂ, ਬਾਈ ਯਾਰ ਨਿਆਣੇ ਹੋਣੀ, ਜਸਵੀਰ ਦੀਦੀ ਹੋਣਾ, ਵੀਰ ਜੀ ਹੋਣਾ ਤੇ ਚਲੇ ਗਏ।
ਤੇ ਤੁਸੀਂ ਨਹੀਂ ਗਏ? ਉਹਨਾਂ ਨੇ ਤੁਹਾਨੂੰ ਵੀ ਬੁਲਾਇਆ ਵਾ ਤਾਂ।
ਉੱਥੇ ਬੰਦੇ ਹੋਣੇ ਆ, ਰਾਜੂ ਬਾਈ ਹੋਣੇ ਆ, ਮਿਸਤਰੀ ਹੋਣੇ ਆ, ਉਹਦੇ ਕਰਕੇ ਫਿਰ ਅਸੀਂ, ਦੀਦੀ ਕਹਿੰਦੀ ਵੀ ਆਪਾਂ ਜਸਵੀਰ ਦੀਦੀ ਕੋਲ ਬਾਅਦ ਚ ਜਾ ਆਉਂਗੇ, ਵੀ ਵੀਰ ਜੀ ਯਾਰ ਨਿਆਣਿਆਂ ਨੂੰ ਭੇਜ ਦੇ। ਤੈਨੂੰ ਪਤਾ ਹੀ ਆ ਵੀ ਫਿਰ ਸੰਗ ਜੀ ਲੱਗਦੀ ਆ।
ਕਰਨ ਨੂੰ ਕਹਿੰਦਾ ਤਾਂ ਸਪੈਸ਼ਲ ਕਰਨ ਭੇਜ।
ਕਰਨ ਵੀਰ ਵੀ ਗਿਆ, ਸ਼ੁਭਰੀਤ ਵੀ ਗਈ, ਹਾਂ। ਵੀਰ ਜੀ ਵੀ ਚਲੇ ਗਏ।
ਚੱਲ, ਮੈਂ ਵੀ ਦੇਖਦਾ, ਮੈਂ ਵੀ ਜਾਣਾ ਉਧਰ ਨੂੰ।
ਹਾਂ।
ਤੇ ਵਾਹਿਗੁਰੂ ਅੱਗੇ ਅਰਦਾਸ ਆ ਵੀ ਭਾਈ, ਜਿਹੜਾ ਘਰ ਦਾ ਅੱਜ ਨੀਂਹ ਪੱਥਰ ਰੱਖਣਾ ਹੈ, ਵੀ ਸੁੱਖੀ ਸਾਂਦੀ ਛੇਤੀ ਕੰਮ ਸਿਰੇ ਚੜ੍ਹੇ।
ਸਹੀ ਗੱਲ। ਸਹੀ ਗੱਲ।
ਰਹਿੰਦੇ ਟਾਈਮ ਤੱਕ, ਜਦੋਂ ਤੱਕ ਮਨੁੱਖਤਾ ਦਾ ਉਹਦੇ ਚ ਵਾਸ ਆ, ਸਾਡੇ ਪਰਿਵਾਰ ਦਾ ਸੁੱਖ ਸ਼ਾਂਤੀ ਬਣੀ ਰਹੇ, ਚੜ੍ਹਦੀ ਕਲਾ ਦੇ ਵਿੱਚ ਰਹੇ ਪਰਿਵਾਰ।
ਹਾਂਜੀ, ਹਾਂ।
ਤੇ ਹੁਣ ਉਧਰਲਾ ਤੁਹਾਨੂੰ ਦਿਖਾਉਂਦਾ ਜੀ ਚੱਲ ਕੇ, ਕਿਆ ਪ੍ਰੋਗਰਾਮ ਹੈ, ਕਿਆ ਨਹੀਂ।
ਚਲੋ ਦੇਖ ਲਓ ਜਿੱਦਾਂ ਤੁਹਾਨੂੰ ਸਹੀ ਲੱਗਦਾ। ਤੁਹਾਨੂੰ ਪਤਾ ਹੋਣਾ।
ਸ਼ੁਰੂ ਕਰਨ ਲੱਗੇ ਆਪਾਂ, ਪਹਿਲਾਂ ਅਰਦਾਸ ਕਰ
ਅਰਦਾਸ ਕਰਕੇ ਰੱਖ ਦਿਓ, ਅਰਦਾਸ ਕਰਕੇ ਰੱਖ ਦਿਓ।
ਵਾਰ ਸ੍ਰੀ ਭਗਵਤੀ ਪਾਤਸ਼ਾਹ ਦਸਵੀਂ, ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰ ਅਮਰਦਾਸ ਰਾਮਦਾਸ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਇ ਡਿਠੇ ਸਭ ਜਾਇ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਤਿਗੁਰ ਸਾਹਿਬ ਦਸਵਾਂ ਪਾਤਸ਼ਾਹ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਿਗੁਰੂ ਸਾਹਿਬ ਦਸਵੇਂ ਪਾਤਸ਼ਾਹ ਦੀ ਜੋਤ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰਿਆਂ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੀਆਂ, ਸ਼ਹੀਦਾਂ, ਮੁਰੀਦਾਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਤੇਗ ਕੰਗਟ ਕੀਤਾ, ਜਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਹੋ ਜੀ।
ਵਾਹਿਗੁਰੂ, ਵਾਹਿਗੁਰੂ।
ਜਿਨ੍ਹਾਂ ਸਿੰਘ ਸਿੰਘਣੀਆਂ ਨੇ ਧਾਰਾਂ ਸੀ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਕਰਕੇ ਚੜ੍ਹੇ, ਤੱਤੀਆਂ ਤਵੀਆਂ ਤੇ ਬੈਠੇ, ਆਪ ਹੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਇਹਨਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਹੋ ਜੀ।
ਸ਼੍ਰੀ ਵਾਹਿਗੁਰੂ।
ਰੱਖਣਾ ਸਰਬੱਤ ਖਾਲਸਾ ਜੀ ਕੀ ਅਰਦਾਸ। ਸਰਬੱਤ ਖਾਲਸਾ ਜੀ ਕਹੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿੱਤ ਆਵੈ ਚਿਤ ਆਵੈ ਕਾ ਸਾਧਿ ਕਾ ਸਰਬ ਸੁਖ ਹੋਵੈ ਜੋ ਹੁਕਮ ਖਾਲਸਾ ਸਾਹਿਬ। ਤਹਾਂ ਤਹਾਂ ਰੱਛਾ ਰਹਿਤ ਦੇਗ ਤੇਗ ਫਤਿਹ ਬਿਰਦ ਕੀ ਪਾਏ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਹੋ ਜੀ।
ਵਾਹਿਗੁਰੂ।
ਸਿੱਖਾਂ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਸ੍ਰੀ ਸਰ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੰਗੇ ਜੁਗ ਜੁਗ ਅਟਲ। ਧਰਮ ਕਾ ਜੈ ਜੈਕਾਰ। ਖਾਲਸਾ ਸਾਹਿਬ ਬੋਲੋ ਹੋ ਜੀ। ਵਾਹਿਗੁਰੂ। ਨਿਮਾਣਿਆਂ ਦੇ ਮਾਣ ਸਤਿਗੁਰੂ ਜੀ, ਨਿਤਾਣਿਆਂ ਦੇ ਤਾਣ ਸਤਿਗੁਰੂ ਜੀ, ਨਿਓਟਿਆਂ ਦੀ ਓਟ ਸਤਿਗੁਰੂ ਜੀ, ਧੰਨ ਧੰਨ ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਇਸ ਵੇਲੇ ਅਰਦਾਸ ਬੇਨਤੀ ਆਪ ਜੀ ਸਮੁੱਚਾ ਪਰਿਵਾਰ, ਭਾਈ ਸਾਹਿਬ ਜਸਵੀਰ ਸਿੰਘ ਤੇ ਭਾਈ ਸਾਹਿਬ ਪ੍ਰਿਤਪਾਲ ਸਿੰਘ, ਸਮੁੱਚੇ ਪਰਿਵਾਰ ਨੇ ਦਾਤਾ ਜੀ, ਆਪ ਜੀ ਨੇ ਉਦਮ ਬਲ ਬਖਸ਼ਿਆ ਦਾਤਾ ਜੀ, ਨਵੇਂ ਮਹਿਲ ਮੁਨਾਰੇ ਬਣਾਉਣ ਵਾਸਤੇ ਦਾਤਾ ਜੀ, ਪਹਿਲਾਂ ਆਪ ਜੀ ਅੱਗੇ ਅਰਦਾਸਾਂ ਬੇਨਤੀਆਂ ਕਰਾ ਰਹੇ ਹਾਂ ਦਾਤਾ ਜੀ। ਕੰਮ ਸ਼ੁਰੂ ਕਰਨ ਨੂੰ ਆਪ ਜੀ ਅੱਗੇ ਅਰਦਾਸ ਬੇਨਤੀ ਹੈ ਦਾਤਾ ਜੀ, ਸਮੁੱਚੇ ਪਰਿਵਾਰ ਦੀ ਕਿਰਪਾ ਕਰਿਓ ਜੀ, ਆਪਣਾ ਮਿਹਰਾਂ ਭਰਿਆ ਹੱਥ ਰੱਖਿਓ ਦਾਤਾ ਜੀ। ਆਪ ਜੀ ਨੇ ਜਿੰਨੇ ਵੀ ਸੇ ਕੰਮ ਕਰਨ ਦਾਤਾ ਜੀ, ਤੇ ਸਾਰਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ ਦਾਤਾ, ਚੜ੍ਹਦੀਆਂ ਕਲਾਂ ਬਖਸ਼ਿਓ ਦਾਤਾ ਜੀ। ਇਸ ਵੇਲੇ ਕਰਮਤਾਂ ਦੀ ਅਰਦਾਸਾਂ ਤੁਹਾਡੇ ਚਰਨਾਂ ਕੰਬਾ ਦਾਤਾ, ਭੁੱਲਾਂ ਚੁੱਕਾਂ ਮਾਫ਼ ਕਰਿਓ। ਦਾਤਾ ਜੀ, ਨਿਉ ਰੱਖਣ ਦੀ ਆਗਿਆ ਬਖਸ਼ੋ। ਫਿਰ ਸਹੀ ਪਿਆਰੇ ਮਿਲੇ ਜਿਨ੍ਹਾਂ ਨੇ ਮਿਲੇ ਤੇ ਆਪ ਹੀ ਦੇਣਾ ਚੁੱਕਾ ਵੀ ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਸੱਚਾ ਪਾਤਸ਼ਾਹ ਸੁਖ।
ਵਾਹਿਗੁਰੂ
ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ ਜੀ।
ਲਿਆ ਵੀ ਮਿਸਤਰੀ, ਆ ਜਾ।
ਆ ਜਾਓ ਮਿਸਤਰੀ। ਲੋ ਜੀ।
ਡੈਡੀ, ਡੈਡੀ।
ਚਲੋ।
ਇੱਦਾਂ ਰੱਖੋ ਜੀ, ਐਂ ਦੋ ਪਾਸੇ। ਹਾਂਜੀ, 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 ਰੱਖ ਲਓ। ਇੱਕ ਹੋਰ ਪਾਸੇ ਰੱਖ ਲਓ। ਹਾਂਜੀ, ਨਾਲ ਇਹਦੇ। ਇੱਦਾਂ ਹੀ ਪਰਲੇ ਪਾਸੇ ਰੱਖ ਲਓ ਇੱਕ।
ਲੈ।
ਨਾ, ਨਾ, ਦੂਏ ਤਰ੍ਹਾਂ ਹੀ ਇੱਦਾਂ ਹੀ, ਹਾਂਜੀ, ਹਾਂਜੀ, ਹਾਂਜੀ। ਇੱਕ ਆਹ ਗੱਭੇ ਰੱਖ ਲਓ ਸਾਡੇ ਪੈਰ, ਇੱਧਰ ਪਰਲੇ ਪਾਸੇ।
ਇਹਨਾਂ ਨੂੰ ਮੂਹਰੇ।
ਇੱਥੇ ਰੱਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕਰੋ ਜੀ। ਨਾ, ਤੂੰ ਹੀ ਕਰ। ਮਿਸਤਰੀ, ਹੁਣ ਤੇਰਾ ਕੰਮ ਹੈ।
ਹੁਣ ਤੇਰਾ ਕੰਮ ਹੈ, ਇੱਧਰ।
ਤੁਸੀਂ ਵੀ ਆਪਣੇ ਮਨ ਨੂੰ ਗੁਰੂ ਧਿਆਉਣਾ ਜਿਹੜਾ ਹੈਗਾ। ਹਾਂ, ਚੱਲ। ਚੱਲ, ਚੱਲ।
ਲੱਡੂਆਂ ਡੱਬਾ।
ਵਾਹਿਗੁਰੂ ਕਿਰਪਾ ਕਰੇ।
ਪਾਪਾ, ਆਟਾ ਨਹੀਂ ਕਰਨਾ।
ਦੇਖੋ ਜੀ।
ਠੀਕ ਹੈ।
ਠੀਕ ਹੈ।
ਲਓ ਭਾਈ, ਮੁਬਾਰਕਾਂ ਸਾਰਿਆਂ ਨੂੰ।
ਜੀ, ਤੁਹਾਨੂੰ ਵੀ ਸਾਰਿਆਂ ਨੂੰ।
ਸਾਰਿਆਂ ਨੂੰ ਮੁਬਾਰਕਾਂ।
ਲੈ ਬਈ ਚਾਹ ਲੈ ਉਧਰ।
ਸਾਰੇ ਸਾਰੇ ਚਾਹ ਪੀ ਕੇ ਇੱਕ ਗੇੜਾ ਸਾਰੇ ਨਾ ਉੱਥੇ ਮਾੜੇ ਮਾੜੇ ਰੋੜੇ ਗੇਰਨੇ ਪਰ ਉਹਨੂੰ।
ਆ ਲੱਡੂ ਵੰਡੋ।
ਅੱਛਾ, ਚਲੋ ਐਂ ਕਰ ਲਓ।
ਹਾਂ, ਚਾਹ ਪੀ ਕੇ ਕਰ ਲਓ, ਜਾਣੀ ਚਲੋ ਸਾਰੇ ਬਣਾ ਲਓ।
ਆ ਲਓ ਬਈ, ਦੇਵੀਆਂ ਤੇ ਇੱਕ ਮੱਥਾ। ਸਾਰਾ ਪਏ ਆ ਦੋ ਇੱਥੇ ਰੋਲ।
ਬਣਾਈ ਹੈ ਚਾਹ।
ਤੇਲ ਪਾ ਦੇਣਾ, ਤੇਲ ਪਾ ਦੇਣਾ।
ਹਾਂ, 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 ਚੱਲੀ।
ਠੀਕ ਹੈ ਜੀ, ਟੇਕੋ, ਟੇਕੋ। ਚਾਹ ਤੇਰੀ ਆ ਗਈ। ਹੁਣ ਬਾਈ, ਬਾਈ।
ਮਿਸਤਰੀ, ਮਿਸਤਰੀ, ਪਹਿਲਾਂ ਮਿਸਤਰੀ, ਮਿਸਤਰੀ ਆਂਦਾ।
ਹਾਂ,
ਲੈ ਭਾਈ, ਮਿਸਤਰੀ ਸਾਡਾ ਸਵੇਰ ਤੱਕ ਸ਼ਾਮ ਤੱਕ ਇੱਥੇ ਘੁੰਮਦਾ।
ਚਲ ਆ ਜਾ, ਪਰ ਦੇਖਦੇ ਆ।
ਗੱਡੀ ਜਾਈ ਹੁਣ ਆਪਣਾ ਹੌਲੀ ਹੌਲੀ ਲੈ।
ਇਹਨਾਂ ਇੱਕ ਬਰਮਾ ਲੈ ਕੇ ਬਰਮੇ ਕਾ ਗਲੀ ਕੱਢ ਹੋਣੀ ਇਹਦੇ ਵਿੱਚ ਨੂੰ, ਤਾਂ ਬਣਨੀ ਗੱਲ।
ਅੱਗ ਲਾ ਦੇ।
ਨਹੀਂ, ਉਹ ਵੀ ਬਰਮੇ ਜੇ ਗੱਲ ਵੀ ਹੋ ਜਾਣਾ ਤਾਂ ਜੇ ਕਰਨਾ ਹੋਵੇ। ਵਾਹਿਗੁਰੂ। ਅੱਛਾ, ਪ੍ਰਸ਼ਾਦ ਹੈ ਨਾ।
ਆ ਜਾਓ, ਬਹਿ ਜਾਓ। ਮੈਂ ਸਾਰਿਆਂ ਨੂੰ ਰੀਲ ਬਣਾ।
ਇੱਧਰ ਦੇ ਪੂਰਾ। ਪੂਰਾ ਲੱਡੂ ਲੱਤਾ।
ਇਹਨੂੰ ਪਾ ਦੇ। ਨਹੀਂ ਲੈਣਾ, ਡੌਗੀ ਨੂੰ। ਬਾਈ, ਡੌਗੀ ਨੂੰ ਪਾ ਦੇ। ਉਹ ਡੌਗੀ ਨੂੰ ਪਾ ਦੇ। ਇਹਨੂੰ ਰੱਖ ਦੇ, ਲੈ ਉਰੇ। ਇਹਨੂੰ ਦੇ। ਜਸ਼ਨ ਨੂੰ ਦੇ ਦੇ। ਇਹਨੂੰ ਆ ਲੈ ਲੈ ਲੱਡੂ। ਫੜ। ਉੱਧਰ ਦੇ, ਦੇ ਦੇ।
ਲਿਆਓ ਜੀ।
ਆਹ ਉੱਧਰ ਰੱਖ ਉੱਪਰ ਮੜੇ ਆ, ਕੋਈ ਨਹੀਂ ਸਾਹਮਣੇ ਵਿੱਚ। ਸ਼ਾਇਦ ਆਪਣੇ ਵਾਲੇ ਫੋਨ 'ਤੇ ਰੀਲ ਬਣਾਈ, ਪੂਰੇ ਬੈਠੇ ਦੀ।
ਪੱਟ ਹੋਣ ਲੱਗ ਗਿਆ ਇੱਧਰ ਮਿਰਚਾਂ, ਡੈਡੀ, ਤੋੜੇ ਦਿੱਤੀਆਂ ਉੱਪਰ ਤੇ ਲੱਗੇ ਜਾਂਦੀਆਂ ਕਿਤੇ।
ਇਹ ਨਹੀਂ ਹਟਦੇ।
ਨਹੀਂ, ਕੋਈ ਗੱਲ ਨਹੀਂ, ਚੱਲ ਭਾਦੋਂ ਵਾਲਾ ਹਫਤਾ ਕੁਛ ਨਹੀਂ ਕਹਿੰਦਾ ਹੈਗਾ। ਹੈਂ?
ਕੰਮ ਲਾ ਲਿਆ ਉਧਰ।
ਅੱਛਾ। ਅਸੀਂ ਕੈਮਰੇ ਵਾਲੇ ਹੋ ਗਏ, ਹੁਣ ਸਾਡੇ ਬਜ਼ੁਰਗ ਕੰਮ ਕਰਨਗੇ। ਇਹ ਕੋਈ ਚੰਗੀ ਕਰੋ ਲੱਗਦੀ ਸਾਡੇ ਵਾਸਤੇ ਗੱਲ।
ਉੱਥੇ ਦਾ ਰੇਤੇ ਵਾਸਤੇ ਆ।
ਨਾਲੇ ਜੱਸ ਤੂੰ ਕਹਿੰਦਾ ਤਾਂ ਵੀ ਜੇਸੀਬੀ ਮੰਗਾਉਣੀ ਹੈ। ਉਹ ਨਾਲੇ ਕਹਿੰਦਾ ਜੇਸੀਬੀ ਮੰਗਾਉਣੀ ਹੈ। ਕਹਿੰਦਾ ਆਉਣੀ ਹੈ, ਜਸਵੀਰ ਕਹਿੰਦਾ ਜੇਸੀਬੀ ਆ ਜਾਣੀ ਕਹਿੰਦਾ। ਉਹ ਜੱਸ ਕਹਿੰਦਾ ਜੇਸੀਬੀ ਆ ਜਾਣੀ ਕਹਿੰਦਾ। ਪਰ ਵੜੂਗੀ ਕਿੱਕਣਾ ਅੰਦਰ? ਜੇਸੀਬੀ ਹੈਗਾ ਪੂਰਾ ਇਹ ਹਿਸਾਬ ਕਿਤਾਬ।
ਜੇਸੀਬੀ ਆਊਗੀ, ਫਿਰ ਵੀ ਤਾਂ ਪੱਧਰਾ ਹੋਣਾ ਕਿਸੇ ਤਰ੍ਹਾਂ।
ਕਰ ਦੋ ਜੀ ਕਹਿੰਦਾ, ਤੁਹਾਡੀ ਮਰਜ਼ੀ।
ਰੇਤੇ ਦੀ ਟਰਾਲੀ ਆ ਉੱਥੇ ਆ ਉੱਪਰ।
ਸਿੱਧੀ ਹੋ ਡਾਇਰੈਕਟ।
ਕਿਆ ਕਰਨਾ ਚਾਚੇ? ਲਾ ਕਹੀ ਦੇ ਤਾਂ ਪਾਪਾ ਜੀ ਮੈਨੂੰ ਫੜਾ ਦੋ ਲਿਆ ਤੁਸੀਂ।
ਹਾਂ, ਪ੍ਰਿਤਪਾਲ ਕਹਿੰਦਾ ਮੈਂ ਇੱਧਰ ਨੂੰ ਕਰ ਦੇਣਾ ਲੋਟ, ਲੈ।
ਬਸ ਇੱਧਰ ਚਾਰ ਪੰਜ ਪੁੱਠੀਆਂ ਸਿੱਧੀਆਂ ਵੱਜ ਗਈਆਂ।
ਲੱਗ ਗਏ।
ਹੌਲੀ ਹੌਲੀ ਜਗ੍ਹਾ ਬਣਨੀ ਸ਼ੁਰੂ ਹੋ ਜਾਣੀ ਹੈ।
ਨਹੀਂ, ਇਹ ਤਾਂ ਗੱਲ ਹੈਗੀ ਆ।
ਦੇਣਾ ਤਾਂ ਕੰਮ ਉਹੀ ਨਹੀਂ ਖੜਦਾ।
ਹਾਂ, ਇਹ ਤਾਂ ਭਲਾ ਖੜਦਾ ਨਹੀਂ ਕੰਮ ਤਾਂ।
ਥੋੜੀ ਦੇਰ ਤੱਕ ਆਪਾਂ ਨੂੰ ਸਿੱਧਾ ਜਿਹਾ ਲੱਗਣ ਲੱਗ ਜਾਣਾ।
ਮੈਨੂੰ ਪਤਾ ਤਾਂ ਲੱਗੇ ਵੀ ਕਰਨਾ ਕਿਆ।
ਪੱਧਰਾ ਕਰਨਾ ਵੀ ਟਰੈਕਟਰ ਉਹ ਉੱਥੇ ਜਾਣਾ ਇੱਧਰ ਗਾਹਾਂ, ਇੱਟ ਦਾ ਕੱਟ ਕੇ ਦਾ ਲੰਮਾ ਗੱਲਾਂ ਮਾ।
ਵਾਹਿਗੁਰੂ ਸਤਨਾਮ।
ਪੰਮੂ, ਤੈਨੂੰ ਵੀ ਕਹੀ ਚਾਹੀਏ ਕੋਈ ਛੋਟੀ ਜੀ? ਹੈਂ?
ਵੈਸੇ ਯਾਰ ਇਹਦਾ ਬਾਗਟ ਕਿੰਨੀ ਚੌੜੀ ਹੋ ਗਈ ਆ? ਉਹ ਆਪਣਾ 10 ਫੁੱਟ ਦਾ ਹੈਗਾ ਚੌੜਾ ਉਹ।
ਇੰਨਾ ਤਾਂ ਉੱਪਰ ਤੱਕ ਹੋ ਜਾਣਾ ਲੋਡਰ।
ਅੱਛਾ।
ਉਹ ਵੀ ਤਾਂ ਉੱਪਰ ਤੱਕ ਹੋ ਜਾਣਾ, ਲੋਟ ਤੱਕ ਹੀ ਵੜਨੀ ਅੰਦਰ।
ਮੈਂ ਤਾਂ ਕਹਿੰਦਾ ਟਰੈਕਟਰ ਕਰਾਹ ਨਾ ਪਾ ਲਈਏ।
ਉਹ ਵੀ ਪੈ ਸਕਦਾ, ਕੋਈ ਬੜੀ ਗੱਲ ਨਹੀਂ ਭਲਾ।
ਕਰਾਹ ਪਾ ਕੇ ਵੀ ਲੋਟ ਆ ਜਾਣਾ।
ਲੰਬੇ ਲੰਬੇ ਚਾਰ ਕਰਾਹ ਮਾਰ ਦੂੰਗੇ। ਟਰੈਕਟਰ ਲਗਾ ਦਈਏ ਵਿੱਚ ਤੇ।
ਨਹੀਂ ਚੱਲ, ਇਹ ਤਾਂ ਲਾ ਦੇਣੀ ਉਹਨਾਂ ਨੇ ਪਹਿਲਾਂ, ਇੱਥੇ ਵਾਲੀ ਲਵਾ। ਹਾਂਜੀ।
ਟਰੈਕਟਰ ਵੀ ਵੜ ਸਕਦੇ।
ਹਾਂ, ਪਰ ਚੱਲ ਮਾੜਾ ਮਾੜਾ ਜਿਹਾ ਢੇਰੀ ਢਹਿ ਜਾਊਗਾ ਤਾਂ ਠੀਕ ਹੈ ਗੱਲ।
ਇੰਨੇ ਜੇ ਪੱਧਰਾ ਹੋ ਜਾਣਾ।
ਹਾਂ।
ਮੰਮੀ ਲੈ ਗਈ ਤੇਰੀ ਮੰਮੀ।
ਚਾਚਾ, ਜੇ ਟਰੈਕਟਰ ਇੱਧਰ ਨੂੰ ਵਾੜਨਾ ਇੱਥੇ ਨੂੰ, ਰੇਤੇ ਦਾ ਭਰਿਆ ਵਾ ਤਾਂ ਏਰੀਆ ਪੱਧਰਾ ਕਰੋ।
ਕਰਨਾ ਤਾਂ ਪੱਧਰਾ ਹੈਗਾ ਹੀ ਆ, ਉਹ ਕਹਿੰਦੇ ਵੀ ਜੇ ਜਿਸ
ਪੱਧਰਾ ਸਾਰਾ ਕਰਨਾ ਪੈਣਾ ਟਰੈਕਟਰ ਜੇ ਵਾੜੂਗੇ ਵੀ ਉੱਥੇ ਤਾਂ ਐਂ ਤਾਂ ਹੈ ਨਹੀਂ ਵੀ ਉੱਥੇ ਮੁੜ ਜੂਗਾ ਟਰੈਕਟਰ।
ਹੁਣ ਕਰਾਹ ਕਿਹਦੇ ਕੋਲ ਆ ਪਹਿਲਾਂ? ਲਿਆਓ।
ਕਰਾਹ ਪਾ ਕੇ ਟਰੈਕਟਰ ਮਗਰ ਲੋਟ ਤਾਂ ਆ ਜੂਗਾ, ਹਜੇ ਤਾਂ ਨਹੀਂ ਗੱਲ। ਕਰਾਹ, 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 ਕਰਾਹ ਜੱਗੇ ਕੋਲ ਹੈਗਾ, ਉਹ ਬੜਾ ਹੈ, ਉਹ ਵੜਨਾ ਨਹੀਂ ਉਹ।
7 ਰੁਪਏ ਪਏ ਵਿੱਚ।
ਹਾਂ, 7 ਰੁਪਏ, ਹਾਂ। ਇਹ ਵੀ 7 ਰੁਪਏ ਹੈ, ਸਹੀ ਗੱਲ ਹੈ। ਟਰੈਕਟਰ ਨੇ ਨਹੀਂ ਕੱਢਣੇ ਹੈਗੇ ਇਹ।
ਕਰਾਹ ਚਾਹੀਦਾ ਆਪਾਂ ਨੂੰ ਛੋਟਾ ਕੋਈ। ਛੋਟਾ ਦੁੱਲੇ ਕੋਲ ਆ, ਉਹ ਕੈਨੇਡਾ ਗਿਆ ਵਾ। ਅੱਛਾ। ਹਾਂ, ਉਹ ਸੌਂ ਗਏ ਹੋਣੇ ਹੁਣ ਉਹ।
ਨਹੀਂ ਤਾਂ ਚਾਹੀਦਾ ਤਾਂ ਹੁਣ ਪਹਿਲਾਂ ਟਰੈਕਟਰ ਅਸੀਂ ਲਿਆ, ਕੱਢ ਲਿਓ ਆਪਣਾ, ਬਸ ਚੱਲ ਹੋਰ ਕੀ।
ਹਾਂਜੀ, ਪੂਰੀ ਕੋਲ ਵੀ ਹੈਗਾ। ਅਮਨ ਇਹਨੂੰ ਕਹੋ ਫੋਨ ਕਰੂਗਾ।
ਆ ਜਾਓ, ਪਹਿਲਾਂ ਚਾਹ ਪੀਏ। ਆ ਜਾਓ, ਫਿਰ ਉੱਥੇ ਬੈਠ ਕੇ ਕਰਦੇ ਸਲਾਹ।
ਅੱਜ ਆਪਾਂ ਨੇ ਕਰਨਾ ਹੈ ਬਸ ਪਹਿਲਾਂ।
ਹੋ ਜੂ, ਇਹ ਵੀ ਪੱਧਰਾ ਹੋ ਜੂ।
ਹੈਂ?
ਇਹ ਵੀ ਹੋ ਜਾਣਾ।
ਹਾਂ, ਹਾਂ।
ਗੱਲੇ ਕੁਛ ਨਹੀਂ ਹੈਗੀ ਫਿਰ। ਜੇ ਐਨੇ ਰਾਜੂ ਬਾਈ, ਜੇ ਐਨੇ ਕੈਮਰਾਮੈਨ ਕਰਨੇ ਹੁੰਦੇ, 50,000 ਲੈ ਜਾਣਾ ਤੂੰ। ਕੋਈ ਚੀਜ਼ ਨਹੀਂ ਛੱਡਣੀ ਆਲੇ ਦੁਆਲੇ ਦੀ, ਕਿੱਥੇ ਕਿਆ ਚੱਲ ਰਿਹਾ ਕੰਮ।
ਮੈਂ ਕਹਿੰਦਾ ਵੀ ਰਹੇ ਸਾਡੀ ਕੋਈ ਖੂੰਜਾ ਖਾਲੀ ਏਡੇ ਇੰਨਾ ਲੱਗਦਾ। ਦੂਏ ਕੈਮਰੇ ਵਾਲਾ ਜਿਹੜਾ ਆਪਣਾ ਘਰ ਦੇ ਕਰ।
ਹਾਂ, ਚਾਰੇ ਪਾਸੇ ਜਿਹੜੇ ਲਾਏ ਹੋਏ ਹੁੰਦੇ ਉਹ ਕੈਮਰੇ।
ਹੋਰ ਹੈ, ਕੈਮਰੇ ਨਾਲ ਕੈਮਰਾ ਵੀ ਕੈਚ ਕਰਿਆ ਵਿੱਚ।
ਕੈਮਰੇ ਨੇ ਕੈਮਰੇ ਵੀ ਕੈਚ ਕਰੇ ਹੋਏ ਆ। ਗੱਲ ਤਾਂ ਠੀਕ ਆ। ਲਓ ਵੀ ਚਾਹ ਆ ਗਈ ਇੱਧਰ। ਅੱਛਾ, ਇਹ ਚੀਜ਼ੀ ਵੀ ਨਾਲ ਹੈ। Thank you. ਓ ਚੀਜ਼ੀ ਖਾਂਦਾ ਪੁੱਤ, ਹੈਂ? ਚੱਕ ਦੇ ਫੱਟੇ। ਹੈਂ, ਤੂੰ ਵੀ ਖਾ ਲੈ, ਖਾ ਲੈ, ਖਾ ਲੈ, ਖਾ ਲੈ, ਖਾ ਲੈ, ਖਾ ਲੈ। ਚੀਜ਼ੀ ਖਾ ਲੈ।
ਚਾਹ ਬਿਨਾ ਕੰਮ ਸਾਰੇ ਅਧੂਰੇ ਹੈ ਨਾ। ਸਾਰੇ ਖੁਸ਼ ਹੋਏ ਪਏ ਚਾਹ ਪੀਣ ਲੱਗੇ ਵੇਲੇ। ਓਹੋ, ਅਮਲ ਤਾਂ ਨਹੀਂ ਡਾਊਨ ਹੋਇਆ?
ਪਾਣੀ।
ਚਾਹ ਦਾ ਕੰਮੇ ਚਾਹ ਤੇ ਸ਼ੁਰੂ ਹੁੰਦਾ।
ਨਹੀਂ ਯਾਰ।
ਸਵੇਰੇ ਉੱਠ ਕੇ ਪਹਿਲਾਂ ਤੜਕੇ ਚਾਹ ਤੇ ਸ਼ੁਰੂ ਹੁੰਦਾ ਕੰਮ।
ਬਿਲਕੁਲ ਸਹੀ ਕਹਿ ਰਿਹਾ ਉਹ।
ਹਾਂ।
ਇੱਕ ਆਪਣੇ ਕਲਚਰ ਦੇ ਵਿੱਚ ਜੇ ਆਪਾਂ ਹੋਰ ਕਿਤੇ ਸਟੇਟ ਵਿੱਚ ਚਲੇ ਜਾਈਏ, ਤੁਹਾਨੂੰ ਚਾਹ ਵੀ ਨਹੀਂ ਪਤਾ ਵੀ ਚਾਹ ਵੀ ਹੁੰਦੀ ਕੋਈ ਚੀਜ਼।
ਹਾਂ।
ਆਪਣੇ ਚਾਹ ਪਾਣੀ ਕਹਿੰਦੇ ਕੁਛ ਨਹੀਂ ਘਸਦਾ ਇਹਦੇ ਵਿੱਚ ਬੰਦੇ ਨੂੰ। ਆਓ, ਆਓ ਜੀ, ਬੈਠੋ ਜੀ, ਚਾਹ ਲਓਗੇ, ਪਾਣੀ ਲਓਗੇ ਜੀ, ਬਸ ਇੰਨੇ 'ਚ ਬੰਦੇ ਦਾ ਮਨ ਜਿੱਤ ਹੋ ਜਾਂਦਾ ਵਾ।
ਹਾਂ।
ਹੋਰ ਭਾਵੇਂ ਕੁਛ ਨਾ ਕਰ। ਇਹ ਕਹਾਣੀ ਇਹ ਤਾਂ ਆਪਣੇ ਕਲਚਰ ਦਾ ਹਿੱਸਾ ਹੋ ਗਿਆ ਵੀ ਬੰਦੇ ਨੂੰ ਐ ਨੂੰ ਚਾਹ ਪਾਣੀ ਪਿਲਾਉਣਾ ਹੀ ਪੈਂਦਾ ਤੇ ਬਣ ਗਿਆ ਕਲਚਰ ਇਹ। ਉਹਦੇ ਵਿੱਚ ਬੰਦੇ ਦੀ ਇੱਜ਼ਤ ਆ ਪੂਰੀ ਐ। ਉਹ ਪੰਗੇ ਕਿਆ ਖਾਈ ਜਾਂਦਾ?
ਕਾਣੇ ਭਾਪੇ ਤੇ ਉਹਨੇ ਕਹਿਣਾ ਹੁੰਦਾ, ਕਹਿੰਦਾ ਇੱਕ ਚਾਹ ਦਾ ਕੱਪ ਲੱਖਾਂ ਦਾ ਕੰਮ ਕਰ ਦਿੰਦਾ।
ਹਾਂ, ਸਹੀ ਗੱਲ ਆ।
ਕਹਿੰਦਾ ਚਾਹ ਪਿਲਾਈ ਬੰਦੇ ਨੂੰ, ਚਾਹ ਲੱਖ ਰੁਪਏ ਦਾ ਕੰਮ ਕਰਾ ਲਾ ਉਹ ਤੇ।
ਹਾਂ।
ਹਾਂ।
ਇਹ ਤਾਂ ਹੈ ਹੀ ਆ ਗੱਲ।
ਇਹ ਕਾ ਖਾਂਦਾ ਮੇਰਾ ਪੁੱਤ? ਆ ਮਿੱਠਾ, ਮਿੱਠਾ ਖਾਈ ਜਾਓ ਤੁਸੀਂ, ਇਹ ਨਾ ਛੱਡਿਓ। ਆ ਕਿਆ ਲਿਖਿਆ ਵਾ? ਸੱਚਖੰਡ ਸ੍ਰੀ ਹਜੂਰ ਸਾਹਿਬ। ਹਾਂ, ਕੌਣ ਲੈ ਕੇ ਆਇਆ ਤਾ? ਹੈਂ? ਪਾਪਾ ਲੈ ਕੇ ਆਏ ਤੇ। ਪੀਓ ਜੀ ਪੀਓ, ਤੁਹਾਡਾ ਤਾਂ ਪ੍ਰੋਗਰਾਮ ਹੈ ਸਾਰਾ ਇਹ। ਤਾਂ ਹੈਗਾ ਨੂੰ ਮਿੱਠਾ ਕੱਢਤਾ ਹੁਣ ਸਾਈਡ ਪਰ।
ਉਹ ਖਾ ਲਾਂਗੇ।
ਅੱਛਾ।
ਤਾਂ ਖਾਈਏ।
ਬਾਅਦ ਚ ਖਾਊਂਗਾ ਜਾਣੀ ਹੈ। ਵਾਹਿਗੁਰੂ ਸਤਨਾਮ, ਬਰਕਤ ਕਰੀਂ।
ਸਰਬਜੀਤ, ਕਰੀ ਉਹ ਕਰਾਹ ਬਾਰੇ ਗੱਲ ਕਿ ਨਹੀਂ? ਫਿਰ ਟਰੈਕਟਰ ਲਿਆ ਕੇ ਕਰੀਏ ਉਹਨੂੰ ਪੱਧਰਾ। ਹੋਈ ਗੱਲ?
ਉਹਨੇ ਪੂਰੀ ਨੂੰ ਫੋਨ ਕਰਨਾ ਪੈਣਾ।
ਅੱਛਾ, ਮੈਂ ਜਸਵੀਰ ਬਾਈ, ਸਪਰੇਅ ਕਿੱਥੇ ਪਈ ਆ?
ਅੰਕਲ ਦੇ ਅੰਦਰ ਪਈ।
ਦੇ ਬਈ, ਆ ਗਏ।
ਲੱਗੇ ਹੋਏ ਤਾਂ ਕੱਦੇ ਲੱਗੇ ਹੋਏ।
ਤਾਂ ਪੰਪ ਨੂੰ ਲਿਆ, ਮੈਨੂੰ ਦੇ, ਮੈਂ ਇੱਕ ਪਾਣੀ ਪੁੱਤ ਕਿਆ ਨਾ ਕਿੰਮੀ, ਪਾਣੀ ਦੇ ਦੇ ਮੈਨੂੰ ਪੁੱਤ ਇੱਕ ਗਲਾਸ। ਹਾਂ ਪੁੱਤ। ਓਹੋ, ਆ ਚਾਹ ਦੁੱਧ ਆ। ਚਲੋ ਜੀ, ਜਿਹਨੂੰ ਦੁੱਧ ਮਿਲਦਾ ਹੋਵੇ ਉਹਨੇ ਚਾਹ ਕਿੱਥੇ ਪੀਣੀ ਹੈ?
ਰੱਖ ਦੇ ਪੁੱਤ, ਜਿਹੜੇ ਹੋਰ ਜੂਠੇ।
ਤੁਹਾਨੂੰ ਤਾਂ ਪਾਣੀ ਰਲਾ ਕੇ ਵਿੱਚ ਪੱਤੇ ਪਾ ਕੇ ਤਾਂ ਪਿਓਰ ਦੁੱਧ ਆ ਗਿਆ।
ਸਾਰੇ ਗਲਾਸ ਇਕੱਠੇ ਕਰ।
ਮੈਨੂੰ ਪਾਣੀ ਦੇ ਯਾਰ ਦੋ ਗਲਾਸ। ਵਾਹਿਗੁਰੂ, ਮੈਂ ਜੌਗਿੰਗ ਕਰਕੇ ਆਇਆ।
ਇਜਾਜ਼ਤ ਲਓ ਤੇ।
ਤੁਸੀਂ ਬਹੁਤ ਬੜੇ ਆ।
ਅੱਛਾ, ਮੈਂ ਵੀ ਬਹੁਤ ਬੜਾ ਡੈਡੀ।
ਬਾਰ ਬਾਰ ਇੱਧਰ
ਗੇੜਾ ਰੱਖਣਾ, ਹਾਂ। ਆਉਂਦੇ ਗੇੜਾ ਰੱਖਣਾ ਬਸ।
ਮਿਸਤਰੀਆਂ ਦੀ ਨਿਗਰਾਨੀ ਰੱਖਣੀ, ਕਿਆ ਘਾਟ ਕਿਆ ਵਾਧ ਕਰਦੇ ਆ। ਅੱਵਲ ਮੈਂ ਤਾਂ ਵਧੀਆ ਬੰਦੇ ਆ।
ਕਹਿੰਦਾ
ਇੱਧਰ ਕਹਿੰਦਾ ਵੀਡੀਓ ਬਣਾ।
ਅੱਛਾ, ਕਹਿੰਦਾ ਵੀਡੀਓ ਬਣਾ ਮੇਰੀ।
ਅੱਛਾ।
ਪਾਣੀ ਲੈਣਾ ਜੀ ਕਿਸੇ ਨੇ?
ਬਾਈ, ਚਾਹ ਤੇ ਬਗੈਰ ਖਿੱਚਿਆ।
ਨਹੀਂ ਪੁੱਤ, ਪਾਣੀ।
ਮੈਨੂੰ ਪਾ ਦੇ ਹੋਰ ਪੁੱਤ।
ਹਾਂ, ਮਿੱਠਾ।
ਵਾਹਿਗੁਰੂ।
ਬੋਲਦਾ ਨਹੀਂ ਬਸ, ਕਹਿੰਦਾ ਵੀਡੀਓ ਜਿੰਨੀ ਮਰਜ਼ੀ ਬਣਾ ਲਓ।
ਹਾਂ।
ਕਿ ਮਿੱਠੀਆਂ।
ਘੱਟੇ ਬੋਲਦਾ, ਘੱਟੇ ਬੋਲਦਾ।
ਚਾਹ ਪੀਣੀ ਕੋਨੇ ਇੱਕਣੇ ਸੁੱਕੀ ਜਣਾਈ ਖਿੱਚ ਦੇ, ਖਿੱਚ।
ਆ ਗਿਆ ਹੋਇਆ ਚਾਚੇ।
ਚਾਚੇ, ਆ ਕਿਆ ਕਰਿਆ?
ਹੋ ਗਿਆ ਕੰਮ ਥੱਲੇ ਵਾਲਾ, ਭੁੱਲੇ ਹੀ ਫਿਰਦੇ ਤੇ।
ਲੈ ਭਿੰਡੀ, ਓ ਭਿੰਡੀ, ਆ ਫੜ, ਮੈਂ ਨਹੀਂ ਖਾਣੀ ਹੁਣ।
ਮੈਨੂੰ ਪ੍ਰਿੰਸੀਪਲ ਵੀ ਡਾਈਟਿੰਗ ਪਰ ਲੱਗਦਾ ਹੁਣ।
ਕਿਹੜੇ ਸੁੱਖੇ ਦਾ?
ਨਾ, ਮਿੱਠਾ ਖਾਣਾ ਚਾਹੀਦਾ ਯਾਰ, ਮਿੱਠਾ ਤਾਂ।
ਨਹੀਂ, ਮੈਂ ਡਾਈਟਿੰਗ ਦੀ ਗੱਲ ਤੇਰਾ ਸਰੀਰ ਦੱਸਦਾ ਤੇਰਾ।
ਡਾਈਟਿੰਗ ਦੀ।
ਸਰੀਰ ਤਾਂ ਮੇਰਾ ਫਿਰ ਦੁਬਾਰੇ ਵਧ ਗਿਆ।
ਵਧ ਗਿਆ?
ਵਜ਼ਨ ਫਿਰ ਵਧ ਗਿਆ।
ਸਾਡੇ ਕੋਲ ਤਾਂ ਭਈਆ ਨੂੰ ਲੈ ਗਿਆ ਜਿਹੜਾ ਕਹਿੰਦਾ।
ਘਟ ਗਿਆ ਤਾ ਵਜ਼ਨ, ਮੈਂ ਬਹੁਤ ਘਟਾਤਾ ਤਾ। ਹੁਣ 20-25 ਦਿਨ ਹੋ ਗਏ, ਐਕਸਰਸਾਈਜ਼ ਹੋਈ ਨਹੀਂ ਰਹੀ।
ਹਾਂ।
ਹਾਂ, ਉਹਨੂੰ ਮੇਰੇ ਨੰਬਰ ਦੇ ਦੇ।
ਐਕਸਰਸਾਈਜ਼ ਤਾਂ ਜ਼ਰੂਰੀ ਆ।
ਨਾ, ਡੈਡੀ ਤੇਰੇ ਕਰਦਾ ਹੁੰਦਾ ਕੁਛ?
ਅਸੀਂ ਯੋਗਾ ਕਲਾਸ ਲਾਉਂਦੇ ਆ।
ਯੋਗਾ, ਜਿਮ, ਡਾਂਸ।
ਅੱਛਾ, ਯੋਗਾ, ਜਿਮ, ਡਾਂਸ ਹੈ।
ਹਾਂ, ਨਾ ਠੀਕ ਹੈ, ਚਾਹੀਦਾ ਨਿਆਣਿਆਂ ਨੂੰ ਹੁਣ ਤੇ ਲਾਉਂਗੇ ਤਾਂ ਲੱਗਣਾ ਇਹਨਾਂ ਨੇ। ਹਾਂ।
ਯੋ, ਆ ਸਹੀ ਹੈ।
ਇੱਕ ਅੱਧੀ ਬਰਫੀ ਖਾ ਲਓ।